ਆਹ ਦੇਖੋ, ਬਾਈ ਨੇ ਸੜਕ ਤੇ ਫਰੂਟਾਂ ਦੀ ਸਟਾਲ ਲਾਈ ਵੀ ਆ, ਬਹੁਤ ਘੈਂਟ ਸ਼ਿੰਗਾਰੀ ਵੀ ਆ। ਕੀ ਹਾਲ ਆ ਭਰਾ? ਜੂਸ ਦਾ ਵੀ ਕੰਮ ਆ ਤੇਰਾ?
ਹਾਂਜੀ ਬਾਈ।
ਡੇਲੀ ਇੱਥੇ ਹੀ ਖੜਦਾ ਹੈ? ਕਿਹੜੀ ਜਗ੍ਹਾ ਇਹ?
ਹਾਂਜੀ ਹਾਂਜੀ। ਇਹ ਹਾਈ ਟੈਕ ਵੱਜਦਾ ਜੀ, ਬਠਿੰਡੇ ਪੁਲ ਕੋਲ ਹੀ।
ਠੀਕ ਆ ਭਰਾ। ਜੇ ਵੀਰੇ ਤੇਰੀ ਮੰਨ ਲਾ ਦਿਹਾੜੀ ਦੀ ਗੱਲ ਕਰੀਏ, ਕਿੰਨੀ ਦਿਹਾੜੀ ਪੈ ਜਾਂਦੀ ਹੈ ਰੋਜ਼ ਦੀ?
ਦਿਹਾੜੀ 600-700 ਰੁਪਇਆ ਬਣ ਹੀ ਜਾਂਦਾ ਜੀ।
ਬਾਈ ਕਹਿੰਦਾ 600-700 ਰੁਪਏ ਬਣ ਜਾਂਦਾ। ਤੇ ਵਧੀਆ ਕੰਮ ਆ ਵੀਰੇ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ ਭਰਾ, ਧੰਨਵਾਦ।
ਵੀ ਬਾਹਰ ਜਾਣ ਨਾਲ ਤਾਂ ਚੰਗਾ ਹੀ ਹੈ ਜੀ ਕਿ ਵੀ ਆਪਦਾ ਬੰਦਾ ਕੰਮ ਚਲਾਵੇ।
ਠੀਕ ਆ, ਨਾਲੇ ਬਾਈ ਵਿਹਲੇ ਦਾ ਵਿਹਲਾ ਇੱਥੇ ਖੜਾ ਨਾ।
ਵਿਹਲੇ, ਹਾਂ।
ਆ ਬਾਈ ਇਹ ਸਟਾਲ ਕਰੀ ਵੀ ਆ ਤੇ ਬਾਈ ਕਹਿੰਦਾ 600-700 ਰੁਪਏ ਡੇਲੀ ਦਾ ਬਣਾ ਲੈਣਾ, 24-25 ਹਜ਼ਾਰ ਮਹੀਨੇ ਦਾ ਹੋ ਗਿਆ। ਜਿਵੇਂ ਦੋਸਤੋ ਤੁਸੀਂ ਵੀਡੀਓ ਮੂਹਰੇ ਚੱਲੀ ਸੀ, ਆਪਾਂ ਮੁੰਡੇ ਨੇ ਨਾ ਜੂਸ ਪੀਣ ਖੜੇ ਸੀਗੇ ਤੇ ਮੇਰਾ ਸੁਭਾਅ ਆ, ਮੈਂ ਪੁੱਛ ਲੈਣਾ ਹੁਣ ਬਾਈ ਤੂੰ ਕਿੰਨੇ ਕੁ ਪੈਸੇ ਬਣਾ ਲੈਂਦਾ। ਬਾਈ ਆਪਾਂ ਨੂੰ ਕਹਿੰਦਾ ਬਾਈ 800 ਤੋਂ ਲੈ ਕੇ, ਵੀਡੀਓ ਹੈਗੀ ਹੈਗੀ, ਅਸੀਂ ਵੀਡੀਓ ਕਰਨ ਗਏ ਸੀਗੇ ਇੱਧਰ ਬਠਿੰਡੇ ਕੋਲ ਦੀ ਵੀਡੀਓ ਹੈਗੀ, ਕਹਿੰਦਾ 800 ਤੋਂ ਲੈ ਕੇ ਮੈਂ 1000 ਰੁਪਏ ਡੇਲੀ ਮੈਂ ਆਮਦਨ ਕਮਾ ਲੈਣਾ। ਤੇ ਉਹਦੇ ਹਿਸਾਬ ਨਾਲ ਹੀ ਦੋਸਤੋ ਆਪਾਂ ਤੁਹਾਨੂੰ ਇੱਕ ਇਹ ਵੀਡੀਓ ਦੇ ਥਰੂ ਇੱਕ ਤੁਹਾਨੂੰ ਇੱਕ ਬਿਜ਼ਨਸ ਆਈਡੀਆ ਦੇਣ ਲੱਗੇ ਹਾਂ, ਜਿਹਦੇ ਤੋਂ ਤੁਸੀਂ 5000 ਤੋਂ ਲਾ ਕੇ 60-70 ਹਜ਼ਾਰ ਦੀ ਇਨਵੈਸਟਮੈਂਟ ਕਰਕੇ ਤੁਸੀਂ 30,000 ਤੋਂ 40,000 50,000 ਵੀ, ਠੀਕ ਆ, ਤੁਸੀਂ ਆਪਦੇ ਕੰਮ ਨੂੰ ਵਧਾ ਲਓ, ਤੁਸੀਂ ਕਮਾ ਸਕਦੇ ਹੋ। ਤੁਹਾਨੂੰ ਕਿਸੇ ਦੇ ਥੱਲੇ 10-12 ਹਜ਼ਾਰ ਦੀ ਜੋਬ ਕਰਨ ਦੀ ਜਾਂ ਵੀ ਜੋਬ ਭਾਲਦੇ, ਸਰਕਾਰੀ ਜੋਬ ਭਾਲਦੇ ਫਿਰਦੇ, ਉਹਦੀ ਲੋੜ ਨਹੀਂ ਹੈਗੀ। ਬਹੁਤ ਸੌਖਾ ਜਿਹਾ ਕੰਮ ਆ। ਪਰ ਇਹਦੇ 'ਚ ਇੱਕ ਕੰਮ ਮੇਨ ਆ, ਸੰਗ ਛੱਡਣੀ ਪਊਗੀ, ਠੀਕ ਆ। ਬਾਈ ਦੀ ਵੀਡੀਓ ਕੀਤੀ ਸੀ, ਬਾਈ ਕਿੰਨੂਆਂ ਦਾ ਮੰਨ ਲਓ ਜੂਸ ਕੱਢ ਕੇ ਵੇਚਦਾ ਤੇ ਮੰਨ ਕੋਈ ਫਲ ਫਰੂਟ ਦੀ ਉਹ ਇੱਕ ਤਰ੍ਹਾਂ ਦੀ ਰੇਹੜੀ ਲਾਉਂਦਾ ਗਾ। ਇਹ ਰੇਹੜੀ ਦਾ ਸਿਸਟਮ ਥੋੜ੍ਹੇ ਕੁ 'ਚ ਹੀ ਤਿਆਰ ਹੋ ਜਾਂਦਾ। ਬਾਕੀ ਤੁਸੀਂ ਇਹ ਥੱਲੇ ਵੀ ਕਰ ਸਕਦੇ ਹੋ ਸਿਸਟਮ ਨਾ, ਪਰ ਰੇਹੜੀ ਥੋੜ੍ਹੀ ਜਿਹੀ ਵਧੀਆ ਲੱਗਦੀ ਹੈ ਤੇ ਉਸ ਹਿਸਾਬ ਦਾ ਸੈਟਅਪ ਬਣਾ ਲਓ। ਕਾਰ 'ਤੇ ਵੀ ਕਰ ਸਕਦੇ ਹੋ, ਵੱਡੇ ਵੱਡੇ ਸ਼ਹਿਰਾਂ 'ਚ ਲੋਕ ਕਾਰਾਂ 'ਤੇ ਵੀ ਇਹ ਕੰਮ ਕਰੀ ਜਾਂਦੇ ਆ, ਜਿਵੇਂ ਫੂਡ ਸਟਾਲਾਂ ਲਾਈ ਜਾਂਦੇ, ਠੀਕ ਆ। ਉਹ ਤੁਸੀਂ ਆਪਦਾ ਸੈਟਅਪ ਦੇਖ ਲਓ, ਜਿਵੇਂ ਤੁਸੀਂ ਸਰਚ ਕਰ ਲਓ, ਆਪਦਾ ਇੱਕ ਤਰ੍ਹਾਂ ਦਾ ਮੈਪ ਬਣਾ ਲਓ ਵੀ ਇੱਥੇ ਆਪਾਂ ਖੜ੍ਹਨਾ ਗਾ, ਆਹ ਮੇਨ ਰੋਡ 'ਤੇ ਜਾਂ ਚੌਂਕ 'ਚ ਵਧੀਆ ਗਾਹਕ ਪੈਂਦਾ ਗਾ, ਠੀਕ ਆ। ਉੱਥੇ ਜੇ ਤੁਸੀਂ ਆਪਦਾ ਥੱਲੇ ਕੰਮ ਕਰ ਲਓ, ਰੇਹੜੀ 'ਤੇ ਕਰ ਲਓ, ਚਾਹੇ ਆਪਦੀ ਗੱਡੀ 'ਚ, ਟਰਾਲੀ 'ਚ, ਕਿਤੇ ਹੀ ਕਰ ਲਓ, ਆਪਦਾ ਸੈਟਅਪ ਵਧੀਆ ਬਣਾ ਲਓ, ਠੀਕ ਆ। ਜੇ ਤਾਂ ਤੁਸੀਂ ਇਕੱਲਾ ਜੂਸ ਦਾ ਕੰਮ ਕਰਨਾ ਕਿੰਨੂ ਕੁੰਨੂ ਵਾਲਾ, ਠੀਕ ਆ, ਨਾਲ ਫਰੂਟ ਰੱਖ ਕੇ ਵੇਚਣੇ ਆ, ਉਹਦੇ 'ਚ ਵੀ ਤੁਸੀਂ 1000-2000 ਰੁਪਏ ਰੋਜ਼ ਦਾ ਛੱਡਦੇ ਨਹੀਂ, ਠੀਕ ਆ। ਫਿਰ ਉਹੀ ਗੱਲ ਆ ਜਾਂਦੀ ਆ, ਮੇਨ ਕੰਮ ਆ ਸੰਗ ਛੱਡਣਾ। ਜੇ ਤੁਸੀਂ ਸੰਗ ਗਏ ਤਾਂ ਕਿਸੇ ਵੀ ਕੰਮ 'ਚ ਸੰਗ ਤਾਂ ਕਾਮਯਾਬ, ਪਰ ਹੁਣ ਤਾਂ ਅੱਜ ਕੱਲ੍ਹ ਸੰਗਣ ਦਾ ਜ਼ਮਾਨਾ ਹੀ ਰਿਹਾ। ਲੋਕ ਸੋਸ਼ਲ ਮੀਡੀਆ 'ਤੇ ਕੀ ਕੁਛ ਕਰੀ ਜਾਂਦਾ, ਸੰਗ ਸੁੰਗ ਤਾਂ ਅੱਜ ਕੱਲ੍ਹ ਹੈ ਨਹੀਂ, ਪਰ ਜੇ ਸੰਗ ਕਰੋਗੇ ਤਾਂ ਪਿੱਛੇ ਰਹੋਗੇ, ਠੀਕ ਹੈ। ਤੁਸੀਂ ਉਹ ਕੰਮ ਕਰ ਲਓ, ਜੇ ਜੂਸ ਵਾਲੀ ਮਸ਼ੀਨ ਲਾ ਲਓ, 5000 ਦੀ ਵਧੀਆ ਆ ਜਾਂਦੀ ਹੈ, ਠੀਕ ਆ। ਇਹ ਕੰਮ ਕਰ ਲਓ, ਨਾਲ ਸਬਜ਼ੀ ਰੱਖ ਲਓ, ਠੀਕ ਹੈ। ਨਹੀਂ ਤੁਹਾਡੇ ਕੋਲ ਵਾਹਣ ਹੈਗਾ ਕੋਈ, ਮੰਨ ਲਓ ਗਰੀਬ ਘਰੋਂ ਬੰਦਾ, ਉਹ ਬਾਜ਼ਾਰ 'ਚੋਂ ਸਬਜ਼ੀਆਂ ਲੈ ਲਓ, ਕੋਈ ਵੀ ਸਬਜ਼ੀ ਲਓਗੇ ਤੁਹਾਨੂੰ ਦੁੱਗਣੇ ਰੇਟ 'ਤੇ ਉਹ ਵਿਕੂਗੀ ਵਿਕੂਗੀ, ਠੀਕ ਆ। ਚੱਲ ਤੁਸੀਂ 20 ਲੈ ਕੇ 40 ਦੇ ਜਾਓਗੇ, 30 ਦੇ ਜਾਓਗੇ, ਤੁਹਾਡੇ ਪੱਲਿਓਂ ਕੁਛ ਨਹੀਂ ਜਾਂਦਾ, ਹੈ ਨਾ। ਪਰ ਇਹ ਚੀਜ਼ਾਂ ਵਿਕਦੀਆਂ ਵਿਕਦੀਆਂ ਨੇ। ਅਤੇ ਜੇ ਜੂਸ ਕਿੰਨੂ ਵਗੈਰਾ ਦਾ ਹੁਣ ਜਿਵੇਂ ਸੀਜ਼ਨ ਖਤਮ ਹੋ ਜਾਂਦਾ, ਤੁਸੀਂ ਫਰੂਟਾਂ ਦੀ ਸਟਾਲ ਲਾ ਸਕਦੇ ਹੋ ਕਿਤੇ, ਠੀਕ ਆ। ਜੇ ਤੁਸੀਂ ਵੱਧ ਇਨਵੈਸਟ ਕਰ ਸਕਦੇ ਹੋ, 10-15 ਹਜ਼ਾਰ 'ਚ ਜੂਸ ਵਾਲੀ, ਗੰਨੇ ਵਾਲੀ ਘਲਾੜੀ ਤੁਹਾਨੂੰ ਰੇਹੜਾ ਜਾਂ ਉਹ ਕਿਰਾਏ 'ਤੇ ਮਿਲ ਸਕਦਾ, ਠੀਕ ਆ। ਗੰਨੇ ਦਾ ਜੂਸ ਹੁਣ ਬਹੁਤ ਚੱਲਣਾ ਗਾ, ਗੰਨਾ ਲਓ, ਤੁਹਾਨੂੰ 700 ਤੋਂ 1000 ਰੁਪਏ ਕੁਇੰਟਲ ਗੰਨਾ ਮਿਲੀ ਜਾਂਦਾ ਅਤੇ ਜੂਸ ਤੁਹਾਨੂੰ ਪਤਾ ਹੀ ਹੈ ਕਿੰਨਾ ਨਿਕਲਦਾ, ਠੀਕ ਆ। ਉਹਨੂੰ ਕਵਰ ਨੂੰ ਅੱਗੇ ਕੁਆਲਿਟੀ 'ਚ ਕਰ ਲਓ ਵੀ ਵਧੀਆ ਕੁਆਲਿਟੀ ਦਿਓ, ਜਿਵੇਂ ਮੱਖੀਆਂ ਮੁੱਖੀਆਂ ਦਾ ਜਾਲੀ ਵਗੈਰਾ ਪ੍ਰੋਪਰ ਲਾ ਕੇ, ਵਧੀਆ ਗਲਾਸ ਲਾ ਕੇ, ਪਾਈਪਾਂ ਲਾ ਕੇ, ਤੁਹਾਡਾ 20 ਵਾਲਾ ਗਲਾਸ 40 ਦਾ ਵੀ ਵਿਕੀ ਜਾਊ, ਕਿਉਂਕਿ ਲੋਕ ਅੱਜ ਕੱਲ੍ਹ ਮੰਨ ਲਾ ਸਫਾਈ ਭਾਲਦੇ ਆ, ਫੈਂਸੀ ਚੀਜ਼ ਭਾਲਦੇ ਆ, ਸਫਾਈ ਭਾਲਦੇ ਆ। ਗਲਾਸ ਆਉਂਦੇ ਆ, ਵਿੱਚ ਪਾਈਪਾਂ ਲੱਗ ਜਾਂਦੀਆਂ ਨੇ, ਠੀਕ ਆ। ਉਹ ਗਲਾਸ ਤੁਹਾਡਾ 40 ਦਾ ਵਿਕ ਜੂ। ਬਿਨਾਂ ਬਰਫ ਵਾਲਾ ਸਿਸਟਮ ਬਣਾ ਲਓ, ਬਿਨਾਂ ਬਰਫ ਤੋਂ ਜੋ ਠੰਡਾ ਮਸ਼ੀਨਾਂ ਆਉਂਦੀਆਂ ਨੇ, ਉਹ ਥੋੜ੍ਹੀਆਂ ਮਹਿੰਗੀਆਂ ਨੇ, 60-70 ਹਜ਼ਾਰ ਰੁਪਏ ਦੇ ਵਿੱਚ ਉਹ ਵੀ ਤੁਹਾਡਾ ਸਿਸਟਮ ਚੱਲ ਸਕਦਾ, ਠੀਕ ਆ। ਤੇ ਘੱਟੋ ਘੱਟ 100 ਗਲਾਸ ਤਾਂ ਮਾਮੂਲੀ ਗੱਲ ਆ ਯਾਰ, ਜ਼ਿਆਦਾ ਚਾਹੇ ਹੋ ਜੇ, 100 ਗਲਾਸ ਤਾਂ ਮਾਮੂਲੀ ਗੱਲ ਆ। ਉਹ ਕਰਨਾ ਤੁਸੀਂ ਕੁਛ ਨਹੀਂ, ਇੱਕ ਵਾਰੀ ਦੀ ਮੰਨ ਲਓ 10,000 ਤੋਂ ਲੈ ਕੇ, ਜਿਵੇਂ ਮੈਂ ਦੱਸਿਆ ਤੁਹਾਨੂੰ, 70,000 ਰੁਪਏ ਤੱਕ ਤੁਹਾਡੀ ਇਨਵੈਸਟਮੈਂਟ ਆ, ਠੀਕ ਆ। ਗੰਨਾ ਅਗਲੇ ਨਾਲ 5-7 ਦਿਨਾਂ ਤੁਸੀਂ ਉਧਾਰ ਵੀ ਕਰ ਸਕਦੇ ਹੋ, ਠੀਕ ਆ। ਜਿਵੇਂ ਅੱਜ ਤੁਸੀਂ ਗੰਨਾ ਜੂਸ ਕੱਢ ਕੇ ਵਿੱਚ ਉਹਦੀ ਪੇਮੈਂਟ ਆਊਗੀ, ਉਹ ਅਗਲੇ ਨੂੰ ਕਰੀ ਚੱਲੋ। ਤੁਸੀਂ ਆਪਣਾ ਸਰਕਲ ਬਣਾਓ ਯਾਰ, ਠੀਕ ਆ। ਸਰਕਲ ਬਣਾਓ, ਇਹ ਕੰਮ ਨੂੰ ਕਿੰਨੀ ਵਧਾ ਲਓ, ਠੀਕ ਆ। ਤੁਹਾਨੂੰ ਵਧੀਆ ਪੈਸਾ ਲੱਗਦਾ, ਹੋਰ ਨਾਲ ਵਧਾ ਲਓ, ਨਾਲ ਸਬਜ਼ੀਆਂ ਰੱਖ ਲਓ, ਫਰੂਟ ਰੱਖ ਲਓ। ਪਰ ਹੁਣ ਜੋ ਸੀਜ਼ਨ ਆਉ ਰਿਹਾ ਗੰਨੇ ਦਾ ਜੂਸ, ਮੰਨ ਲਓ 5-6 ਮਹੀਨੇ ਵਧੀਆ ਚੱਲੂਗਾ। ਗੰਨੇ ਦਾ ਕੰਮ ਵੀ ਬਹੁਤ ਵਧੀਆ ਹੈਗਾ, ਠੀਕ ਆ। ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ, ਬਾਹਰ ਜਾ ਕੇ ਵੀ ਆਪਾਂ ਇਹ ਕੰਮ ਕਰਦੇ ਹਾਂ। ਤਾਂ ਇੱਕ ਬਿਜ਼ਨਸ ਆਈਡੀਆ ਸੀਗਾ, ਮੈਂ ਵੀਡੀਓ ਦੇਖ ਕੇ ਵੀਡੀਓ ਬਣਾਈ ਹੈ। ਵੀਡੀਓ ਸ਼ਾਰਟ ਵੀਡੀਓ ਚੱਲੀ ਹੈ, ਵਧੀਆ ਚੱਲੀ ਹੈ, ਪਰ ਮੈਂ ਸੋਚਿਆ ਵੀ ਇੱਕ ਆਪਾਂ ਤੁਹਾਨੂੰ ਇਹ ਬਿਜ਼ਨਸ ਆਈਡੀਆ ਵੀ ਦੇ ਦਈਏ।